Hoshiarpur ਦੇ ਮੁਹੱਲਾ ਕਮਾਲਪੁਰ ਵਿਖੇ ਇੱਕ ਘਰੇਲੂ ਲੜਾਈ ਨੂੰ ਛੁਡਵਾਉਣ ਗਏ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਗਿਆ ਕਤਲ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਕੀ ਗੱਲ ਹੋਈ ਅੰਕਲ ਜੀ? ਸਰ,
ਮੈਨੂੰ ਗੱਲਬਾਤ ਤਾਂ ਨਹੀਂ ਪਤਾ ਕੋਈ ਵੀ। ਹਾਂਜੀ, ਇਹ ਘਰੋਂ ਗਿਆ, ਬੇਟੀ ਨੂੰ ਛੱਡ ਕੇ ਤਾਂ ਬਾਹਰ ਨਿਕਲਿਆ, ਬਾਹਰ ਜਦੋਂ ਥੋੜੀ ਦੇਰ ਬਾਅਦ ਰੌਲਾ ਪਿਆ ਤੇ ਇਹ ਮਾਰਤਾ ਮੁੰਡੇ ਨੂੰ, ਮਾਰਤਾ ਬਾਹਰ ਏਦਾਂ ਹੋਇਆ। ਅਸੀਂ ਕਿਹਾ ਕਿਹਨੇ ਮਾਰਿਆ? ਕਹਿੰਦੇ ਬਾਲੀ ਦੇ ਮੁੰਡਾ ਜੀ, ਬਾਲੀ ਦਾ ਮੁੰਡਾ।
ਕੋਈ ਪਤਾ ਲੱਗਾ ਕੀ ਕਾਰਨ ਸੀ?
ਕਾਰਨ ਕੁਛ ਨਹੀਂ, ਹਾਲੇ ਨਹੀਂ ਪਤਾ ਕੁਛ ਨਹੀਂ ਦਾ।
ਤੇ ਅਹ, ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਮੌਕੇ ਤੇ ਆ ਗਈ ਆ, ਤਫਤੀਸ਼ ਕਰ ਰਹੀ ਆ। ਹਾਂਜੀ।
ਕੋਈ ਗੱਲਬਾਤ ਨਹੀਂ ਪਤਾ ਚੱਲੀ?
ਗੱਲਬਾਤ ਹਾਲੇ ਨਹੀਂ ਪਤਾ ਲੱਗੀ। ਇੰਨਾ ਆ ਵੀ ਇਹਦੇ ਉੱਥੇ ਛੱਪੜ ਲੱਗਾ ਆ ਖੂਨ ਦਾ, ਜਿੱਥੇ ਵੀ ਇਹਨੇ ਮਾਰਿਆ, ਬਾਲੀ ਦੇ ਮੁੰਡੇ ਨੇ ਮਾਰਿਆ ਤੇ ਨਾਲ ਇਹਦਾ ਜਵਾਈ ਤੇ ਇਹ ਬਾਲੀ, ਤਿੰਨ ਬੰਦੇ, ਦੋ ਹੋਰ ਦੋ ਤਿੰਨ ਬੰਦੇ ਇਹਨਾਂ ਦੇ ਨਾਲ ਹੋਰ ਸੀ।
ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਰੰਜਿਸ਼ ਪੁਰਾਣੀ ਸਾਨੂੰ ਤਾਂ ਕੋਈ ਨਹੀਂ ਇਹਦੇ ਬਾਰੇ ਹਾਲੇ ਪਤਾ, ਉਹਦੀ ਗੱਲ ਵੀ ਨਹੀਂ ਹੋਈ ਘਰ 'ਚ, ਐਵੇਂ ਕਹੀਏ ਗੱਲਬਾਤ ਕੋਈ ਨਹੀਂ ਹੋਈ।
ਕੀ ਮੰਗ ਕਰਦੇ?
ਸਾਡੀ ਮੰਗ ਆ, ਸਾਨੂੰ ਇਨਸਾਫ ਚਾਹੀਦਾ, ਮੁੰਡੇ ਦਾ ਕਤਲ ਹੋਇਆ ਆ, ਇਹਨਾਂ ਨੂੰ ਸਾਰਿਆਂ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ, ਵੱਧ ਤੋਂ ਵੱਧ ਜੋ ਵੀ ਕਾਰਵਾਈ ਉਹ ਕੀਤੀ ਜਾਵੇ ਇਹਨਾਂ ਤੇ।
ਹਾਂਜੀ, ਪੇਸ਼ੈਂਟ ਅਜੇ ਕੁਮਾਰ ਆਇਆ ਸੀ, ਉਮਰ ਸੀ ਤੀਹ ਸਾਲ। ਸਾਡੇ ਤੋਂ ਤਾਂ ਆਇਆ ਵੈਸੇ ਲੜਾਈ ਝਗੜੇ ਦੇ ਕੇਸ ਬਾਰੇ ਸੀਗਾ, ਬਟ ਬਰੋਡ ਡੈਡ ਹੀ ਸੀਗਾ। ਬਟ ਫਿਰ ਵੀ ਅਸੀਂ ਸੀਪੀਆਰ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ ਸੀ, ਸਟਿਚਸ ਵੀ ਲਗਾਏ, ਪਰ ਪੇਸ਼ੈਂਟ ਨਹੀਂ ਬਚ ਸਕਿਆ। ਫਿਰ ਇਸ ਲਈ ਹੁਣ ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰਤਾ ਸੀ ਤੇ ਪੇਸ਼ੈਂਟ ਦੀ ਬੋਡੀ ਹੁਣ ਪੋਸਟਮਾਰਟਮ ਸ਼ਿਫਟ ਕਰਵਾਤੀ ਹੋਈ ਹੈ ਮੋਰਚਰੀ 'ਚ, ਤਾਂ ਕਿ ਅੱਗੇ ਪੋਸਟਮਾਰਟਮ ਹੋ ਜਾਵੇ।
पता चला कैसे मौत हुई है, कैसे?
ਹੈਡ ਇੰਜਰੀ ਸੀ, ਮੇਨ ਚੀਜ਼ ਇਹੀ ਆ। ਬਾਕੀ ਲੱਗ ਰਿਹਾ ਬਰੂਜ਼ ਵਗੈਰਾ ਵੀ ਹੈਗੇ, ਤਾਂ ਫ੍ਰੈਕਚਰ ਜ਼ਿਆਦਾ ਲੱਗ ਰਿਹਾ, ਓਪਨ ਫ੍ਰੈਕਚਰ।
फायरिंग तो नहीं कोई?
ਫਾਇਰਿੰਗ ਨਹੀਂ, ਬਾਕੀ ਹਾਂਜੀ।
तो आपने क्या कार्रवाई कर रहे हो आगे, पुलिस को इन्फॉर्म?
ਹਾਂ, ਪੁਲਿਸ ਇਨਫੋਰਮ ਕਰਤਾ ਹੈ। ਹੁਣ ਕੱਲ ਤੱਕ ਜਦੋਂ ਪੋਸਟਮਾਰਟਮ ਹੋਏਗਾ ਫਿਰ ਪਤਾ ਲੱਗੇਗਾ। ਮੇਨ ਤਾਂ ਹੈਡ ਇੰਜਰੀ ਲੱਗ ਰਹੀ ਹੈ, ਬਾਕੀ ਪੋਸਟਮਾਰਟਮ ਜ਼ਿਆਦਾ ਕਲੀਅਰ ਹੋ ਜਾਏਗਾ।
पेशेंट का क्या नाम है, क्या एज थी उसकी?
Ajay Kumar C, age I think around thirty year old.
Mummy ਨੇ ਲੜਾਈ ਝਗੜਾ ਹੋਇਆ ਸੀ ਬਸ ਦੇ। ਮੈਂ ਕਿਹਾ ਭਾਜੀ ਤੂੰ ਮੈਂ ਕੱਲਾ ਭਾਜੀ ਨੂੰ ਛੱਡਣ ਬਹਿ ਗਿਆ ਗੱਡੀ ਦੇ ਵਿੱਚ ਮੇਰੇ, ਮੈਂ ਕਿਹਾ ਲੈ ਕੇ ਨਹੀਂ ਗਿਆ।
ਸਰ,
ਸਰ, ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਇਹ ਹੈ ਕਿ ਦੋਨੋਂ ਆਪਸ 'ਚ ਇੱਕ ਪਰਿਵਾਰ ਦਾ ਝਗੜਾ ਹੋ ਰਿਹਾ ਸੀਗਾ। ਮਾਂ ਤੇ ਪੁੱਤਰ ਦਾ ਆਪਸ 'ਚ ਝਗੜਾ ਸੀ, ਜਿਹਦਾ ਨਾਂ ਕਰਨ ਏਲੀਅਸ ਸੋਨੂ ਹੈ ਤੇ ਉਹਦੀ ਮਾਤਾ ਨਾਲ ਆਪਣਾ ਝਗੜਾ ਹੋ ਰਿਹਾ ਸੀ। ਜਿਹੜਾ ਸੋਨੂ ਹੈਗਾ, ਇਹ ਥੋੜਾ ਜਿਹਾ ਸ਼ਰਾਰਤੀ ਕਿਸਮ ਦਾ ਤੇ ਸ਼ਰਾਬ ਇਹਨੇ ਪੀਤੀ ਹੋਈ ਸੀ, ਇੰਡਲਜ ਸੀ ਕਿਸੇ, ਤੇ ਇਹਦੇ ਕਾਰਨ ਇਹਦਾ ਤਕਰਾਰ ਕਾਫੀ ਵੱਧ ਗਿਆ ਤੇ ਇਹਦੀ ਮਾਤਾ ਆਪਣੀ ਮਾਤਾ ਨੂੰ ਕੁੱਟ ਰਿਹਾ ਸੀਗਾ, ਜਿਹਦੇ ਬੇਸ ਦੇ ਉੱਤੇ ਉਹਦੀ ਜਿਹੜੀ ਮਾਤਾ ਨੇ ਇਤਲਾਹ ਦਿੱਤੀ ਆਪਣੇ ਜਵਾਈ ਨੂੰ, ਜਿਹਦਾ ਨਾਮ ਵਿਨੇ ਕੁਮਾਰ ਹੈਗਾ, ਤੇ ਨਾਲ ਉਹਦੀ ਵਾਈਫ, ਦੋਨੋਂ ਜਣੇ ਮੌਕੇ ਤੇ ਆਉਣ ਲੱਗੇ। ਨਾਲ ਇਹਨਾਂ ਦੇ ਅਜੇ ਸੰਧੂ ਸੀ ਜਿਹੜਾ ਜਿਹਦੀ ਮੌਕੇ ਤੇ ਮੌਤ ਹੋਈ।
ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਇੱਥੇ। ਜਦੋਂ ਇਹ ਘਰ ਪਹੁੰਚੇ ਤਾਂ ਫਿਰ ਇਹਨਾਂ ਦਾ ਆਪਸ ਦੇ ਵਿੱਚ ਕਰਨ ਏਲੀਅਸ ਸੋਨੂ ਦੇ ਨਾਲ ਤਕਰਾਰ ਹੋਇਆ, ਵਿਨੇ ਕੁਮਾਰ ਤੇ ਅਜੇ ਸੰਧੂ ਦਾ, ਦੋਨਾਂ ਦਾ। ਤਾਂ ਉਹਦੇ ਵਿੱਚ ਕੀ ਹੈ ਕਿ ਜਿਹੜਾ ਕਰਨ ਕੁਮਾਰ ਏਲੀਅਸ ਬਾਲੀ ਸੋਨੂ ਜਿਹਨੂੰ ਕਹਿੰਦੇ ਆ, ਉਹਨੇ ਆਪਣੇ ਮੁੰਡੇ ਨਾਲ ਰਲ ਕੇ ਆਪਣੀ ਵਾਈਫ ਦੇ ਨਾਲ ਤੇ ਇਹਨੂੰ ਕਾਫੀ ਜ਼ਿਆਦਾ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਕੀਤੀ, ਉਹਦੇ ਸਿਰ 'ਚ ਸੱਟ ਲੱਗ ਗਈ ਤੇ ਜਿਹਦੇ ਵਿੱਚ ਅਜੇ ਸੰਧੂ ਦੀ ਅਚਾਨਕ ਇੱਥੇ ਹਸਪਤਾਲ ਦਾਖਲ ਕਰਾਇਆ, ਜਿੱਥੇ ਪਤਾ ਲੱਗਾ ਕਿ ਉਹਦੇ ਸਿਰ 'ਚ ਸੱਟ ਸੀਗੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਅਸੀਂ ਐਫ ਆਈ ਆਰ ਦਰਜ ਕਰਕੇ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਆ ਗ੍ਰਿਫਤਾਰ ਕਰ ਅਸੀਂ ਮੌਕਾ ਜੇ ਐਫ ਆਈ ਆਰ ਲੌਜ ਕਰਕੇ ਇਮੀਡੀਏਟ ਗ੍ਰਿਫਤਾਰ ਕਰ ਰਹੇ।
ਦੋਸ਼ੀ ਗ੍ਰਿਫਤਾਰ ਵੀ ਕੀਤਾ ਗਿਆ? ਸਰ, ਕੁੱਲ ਕਿੰਨੇ ਜਿਹੜੇ ਹੈਗੇ ਦੋਸ਼ੀ, ਕਿੰਨੇ ਕੁੱਲ ਹੈ?
ਕੁੱਲ ਇਹਨਾਂ ਨੇ ਅਜੇ ਐਫ ਆਈ ਆਰ ਦੇ ਵਿੱਚ ਬਿਆਨ ਦਿੰਦੇ ਆ, ਲਿਖਾਉਂਦੇ ਆ। ਕੁੱਲ ਜਿੰਨੇ ਦੋਸ਼ੀ ਲਿਖਾਉਣਗੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕਰਾਂਗੇ।